ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਭਰਾਓ ਆਏ ਹੋਏ ਆ ਸ਼ਰਮੇ ਕੋਲੇ, ਤੇ ਬਹੁਤ ਬੁੱਧਵਾਰ ਟੱਪ ਗਏ ਤੇ ਆਪਾਂ ਕੋਈ ਵੀਡੀਓ ਨਹੀਂ ਬਣਾਈ ਸੀ। ਤੇ ਸ਼ਰਮਾ ਵੀ ਅੱਜ ਜਹਾਜ਼ ਦੇ ਟਰੈਕਟਰ ਲਈ ਫਿਰਦਾ, ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ।
ਇੱਕ ਮਿੰਟ, ਫੋਨ ਵੀਡੀਓ ਬਣਾਈ ਜਾਂਦਾ।
ਹਰ ਬੁੱਧਵਾਰ ਤਲਵੰਡੀ ਸਾਬੋ, ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਸ਼ਰਮਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੁੱਲਰ ਸਾਹਿਬ, ਕੀ ਹਾਲ ਹੈ?
ਜਮਾ ਓਕੇ ਆ, ਤੁਸੀਂ ਸੁਣਾਓ?
ਭੁੱਲਰ ਸਾਹਿਬ ਬਹੁਤ ਟਾਈਮ ਬਾਅਦ ਆ ਗਿਆ, ਬਿਮਾਰ ਹੋ ਗਿਆ ਸੀ ਭੁੱਲਰ, ਹਨਾ?
ਹੋਰ ਨਾਲੇ ਬਿਮਾਰ ਹੋ ਗਏ, ਨਾਲੇ ਕਣਕ, ਹੋਰ ਨਾਲੇ ਕਣਕ ਕੁਣਕ ਸਾਂਭਣ ਲੱਗ ਗਏ।
ਭੁੱਲਰ ਦੇ ਜਵਾਕ ਵੀ ਬਿਮਾਰ ਹੋ ਗਏ ਸੀ। ਚਲੋ ਅੱਜ ਬਾਈ ਜੀ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ।
ਹੋਰ
ਅੱਜ ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹੇ ਰੇਟ ਦੱਸਣ ਦੇ, ਤੇ ਵਾਅਦਾ ਕਰਦੇ ਆ,
ਹਾਂ, ਇਹ ਬਾਈ ਵੀ ਫੋਨ ਕਰੀ ਜਾਂਦੇ ਸੀ ਕਿ ਸ਼ਰਮੇ ਨਾਲ ਵੀਡੀਓ ਨਹੀਂ ਆਈ। ਮੈਂ ਕਿਹਾ ਹੁਣ ਬਿਮਾਰ ਜੇ ਹੋ ਗਏ ਸੀ, ਕੁਛ ਹੋਰ ਗਏ ਯਾਰ, ਹਨਾ?
ਜ਼ਰੂਰੀ ਹੈ।
ਫੋਨ ਬਹੁਤ ਆਉਂਦੇ ਸੀ।
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਨਾ ਆ ਗਿਆ ਪਚਵੰਜਾ ਦਸ,
ਪਚਵੰਜਾ ਦਸ ਨਿਊ ਹੋਲੈਂਡ।
ਬੈਂਪਰ ਤੇ ਲੈ ਕੇ ਲੈਂਕਾਂ ਤੱਕ ਸਾਰਾ ਓਰੀਜਨਲ ਹੈ ਟਰੈਕਟਰ, ਇਹ ਤੋਂ ਰੰਗ ਪੇਂਟ ਨਹੀਂ ਹੋਇਆ, ਚਾਰੇ ਟਾਇਰ ਬਿਲਕੁਲ ਤਾਜ਼ੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਗੱਲ, ਕੱਲ ਟਾਇਰ ਪਾਏ ਆ,
ਹਾਂਜੀ
ਹੁੰਦਾ ਰਹਿੰਦੇ ਹਰ ਰੋਜ਼।
ਕੱਲ ਟਾਇਰ ਪਾਏ ਆ, ਟਾਇਰ ਇਹਦੇ ਨਾਲ ਦੇ ਸੀ ਨੱਬੇ ਪਚਾਨਵੇਂ ਪੈਸੇ, ਥੋੜੇ ਜਿਹੇ ਹਲਕੇ ਜਿਹੇ ਮਤਲਬ ਖੁਸ਼ਕੀ ਸੀ ਜੋ ਨਾ ਟਾਇਰਾਂ ਦੇ, ਉਹ ਤਾਂ ਬਦਲਤੇ ਹੋਏ, ਨਵੇਂ ਪਾਤੇ ਜਮਾਂ ਤਾਜ਼ੇ ਕੁੜੀ ਆ ਤੇ ਮੂਹਰਲੇ।
ਜਮਾ ਯਾਰ, ਇਹ ਨਵੇਂ ਪਾਤੇ ਜਮਾ ਗੁੱਡੀਅਰ ਦੇ। ਹਾਂਜੀ, ਟਰੈਕਟਰ ਦੇ ਟਰੈਕਟਰ ਵੀ ਦੇਖ ਕੇ ਭੁੱਖ ਲੈਂਦੀ ਹੈ।
ਠੀਕ ਹੈ ਗੱਲ, ਕੋਕਾ ਪੀਸ ਹੈ ਬਾਈ, ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਸਭ ਕੁਝ ਨਾਲ ਆ ਬਾਈ ਇਹਦੇ।
ਹਾਂਜੀ
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਬਾਈ। ਦੋ ਹਜ਼ਾਰ ਇੱਕੀ ਮਾਡਲ ਆ, ਟਰੈਕਟਰ ਦੇ ਦਾਂਗੇ ਆਪਾਂ ਸਾਢੇ ਛੇ ਲੱਖ ਦਾ, ਮੌਕੇ ਤੇ ਮਾਨ ਸਨਮਾਨ ਹੋਰ ਵੀ ਹੋ ਜੂਗਾ, ਮੌਕੇ ਤੇ ਮਾਨ ਸਨਮਾਨ ਹੋਰ ਵੀ ਹੋ ਜੂਗਾ।
ਹਾਂਜੀ, ਸਾਢੇ ਛੇ ਲੱਖ ਦਾ। ਠੀਕ ਹੈ ਜੀ। ਲਓ ਜੀ, ਜਹਾਜ਼ ਜਿੱਡਾ ਟਰੈਕਟਰ ਲਾਉਣ ਵੀ ਹੋ ਜੂਗਾ
ਸਵਾ ਛੇ ਤੋਂ ਸਵਾ ਛੇ ਤੱਕ ਲੋਨ ਹੋ ਜੂਗਾ, ਪੁਰਾਣਾ ਕੱਟ ਲਾਂਗੇ, ਜਿੰਨੇ ਕੁ ਦਾ ਹੋਏ ਉਨੇ ਕੁ ਦਾ ਕੱਟਾਂਗੇ ਭਰਾਵਾ।
ਤੇ ਪੁਰਾਣਾ ਟਰੈਕਟਰ ਕੱਟਿਆ ਜਾਊ। ਠੀਕ ਹੈ। ਲਓ ਜੀ, ਖੁੱਲੀਆਂ ਛੋਟਾਂ ਸਰ ਦੀਆਂ।
ਕੋਕਾ ਪੀਸ ਹੀ ਆ ਯਾਰ।
ਹਾਂਜੀ, ਉਦੋਂ ਬਾਅਦ ਆ ਗਿਆ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਤੇਈ ਮਾਡਲ ਆ, ਪੰਜ ਸੌ ਨੱਬੇ ਕੁ ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਆ।
ਹਾਂਜੀ ਹਾਂਜੀ
ਰੁਪਈਏ ਦਾ ਰੁਪਈਆ ਹੀ ਆ ਟਰੈਕਟਰ ਇਹ।
ਹਾਂਜੀ
ਸਾਢੇ ਛੇ ਲੱਖ ਰੁਪਇਆ ਡਿਮਾਂਡ ਆ, ਪੂਰੇ ਛੇ ਲੱਖ ਰੁਪਈਏ ਦਾ।
ਹਾਂਜੀ, ਇਹ ਚੇਂਜਰ ਵਾਲਾ ਹੈ।
ਨਹੀਂ ਨਹੀਂ, ਬਿਨਾਂ ਚੇਂਜਰ ਤੋਂ।
ਅੱਛਾ,
ਇੱਕ ਦਿਨ ਮੈਂ ਹੋਰ ਗੱਲ ਦੱਸਦਾ,
ਹਾਂਜੀ
ਜਿੰਨੇ ਦਾ ਟਰੈਕਟਰ ਬੋਲੂਗਾ ਮੈਂ, ਜੇ ਕੋਈ ਦੇ ਦੇ ਆਪਣੀ ਗਰੰਟੀ ਆ ਬਾਈ, ਮੰਨ ਕੇ ਇੰਜਨ ਉਂਜਨ ਤੇ ਸਮਾ ਕੇ ਮਾਰ ਦੇ।
ਹਾਂਜੀ ਹਾਂ, ਠੀਕ ਆ।
ਦੇਖ ਪਿਆ ਨਾ ਬਾਈ ਜਮਾ ਨਾਗ ਵਰਗਾ ਵਿੱਚੋਂ ਹੈ।
ਜਮਾ ਨਾ ਜਮਾ ਕੋਕਾ ਵੀ ਸੀ ਆ, ਜਮਾ ਕੋਕਾ ਹੈ,
ਪੰਜਾਬ ਨੰਬਰ ਆ ਬਾਈ ਇਹ, ਪੰਜਾਬ ਨੰਬਰ ਸਤਨਾਮ ਆ। ਆ ਜਾ ਉਰੇ ਆ ਜਾ, ਅੱਜ ਤੇਰੇ ਤੇਰਾ ਇੰਜਨ ਕਰਨਾ।
ਕੋਕਾ ਵੀ ਟਰੈਕਟਰ।
ਲੈ ਬਈ, ਇਹ ਲੋਕਾਂ ਦਾ ਇੰਜਨ ਕਰਦਾ ਹੁੰਦਾ, ਅੱਜ ਆਪਾਂ ਸਤਨਾਮ ਦਾ ਕਰਨਾ ਇੰਜਨ।
ਹਾਂਜੀ
ਇੱਧਰ ਕਰੀ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਨਾਮ ਦਾ ਘਰੂ ਟਰੈਕਟਰ ਆ ਇਹ, ਤੇ ਸਤਨਾਮ ਕਿਹੜਾ ਮਾਡਲ ਆ?
ਹਾਂਜੀ
ਦਸ
ਦੋ ਹਜ਼ਾਰ ਦਸ ਮਾਡਲ।
ਹਾਂਜੀ
ਤੇ ਗੇਅਰ ਇੰਜਨ ਦਾ ਕਿਵੇਂ ਆ?
ਗੇਅਰ ਇੰਜਨ ਓਕੇ ਆ,
ਜਿਵੇਂ ਮਰਜੀ ਜਮਾ ਓਕੇ ਆ, ਜਿਵੇਂ ਤਸੱਲੀ ਕਰਨੀ ਹੈ ਯਾਰ ਉਵੇਂ ਕਰ ਲਿਆ ਯਾਰ,
ਬਾਹ ਕੇ ਚਲਾ ਕੇ ਜਿਵੇਂ ਤਸੱਲੀ ਮਰਜ਼ੀ ਕਰ ਲਈ ਹਨਾ।
ਜਿਵੇਂ ਮਰਜੀ
ਤੇ ਸਿੰਪਲ ਸਟੀਅਰਿੰਗ ਆ ਤੇ ਗੇਅਰ ਇੰਜਨ ਦਾ ਓਕੇ ਆ ਨਾ, ਕੋਈ ਬਲੋ ਭਾਫ।
ਜਮਾ ਓਕੇ। ਤੇ ਇੱਕ ਪਰਸੈਂਟ ਦਿਖਾ ਦੇਈ ਮੋੜ ਦੇ, ਸਦਰੀ ਦੇ ਦਾਂਗੇ ਯਾਰ।
ਤੇ ਆ ਛਤਰੀ ਤਾਂ ਪੂਰੀ ਦੇ ਦੇਂਗਾ? ਛਤਰੀ ਪੂਰੀ ਦੇ ਦਾਂਗੇ, ਡੰਡਾ ਫੱਟੀ ਸਭ ਕੁਝ, ਹੁੱਕ ਸਭ ਕੁਝ ਮਿਲੂਗਾ। ਤੇ ਅੱਧੇ ਕੁ ਟਾਇਰ ਹੈਗੇ ਹਨਾ ਬਾਈ?
ਹਾਂ, ਅੱਧ ਤੋਂ ਵੱਧ ਆ।
ਕਿਹੜੀ ਕੰਪਨੀ ਦੇ ਆ?
ਅਪੋਲੋ ਦੇ ਟਾਇਰਾਂ ਮਗਰਲੇ,
ਹੈਗੇ ਟਾਇਰ।
ਅਪੋਲੋ ਦੇ ਟਾਇਰ ਆ ਜੀ ਮਗਰਲੇ, ਮੂਹਰਲੇ ਹੈਗੇ ਜੀ ਐਮ ਆਰ ਐਫ ਦੇ।
ਹੂੰ।
ਤੇ ਸਤਨਾਮ ਜੇ ਸਾਈਡ ਗੇਅਰ ਆ ਜੀ, ਡਬਲ ਕਲੱਚ ਆ।
ਹਾਂਜੀ।
ਜੇ ਆਪਾਂ ਰੇਟ ਤੇ ਆ ਜੇ ਸਤਨਾਮ, ਦੋ ਲੱਖ ਅੱਸੀ ਹਜ਼ਾਰ ਲਈ ਕੀ ਬੈਠਾ ਦੇਂਗਾ ਕਿੰਨਾ?
ਜਿਵੇਂ ਮਰਜੀ ਕਰ ਲੈ ਯਾਰ ਸ਼ਰਮਾ, ਐ
ਜਿਵੇਂ ਮਰਜ਼ੀ ਨਹੀਂ, ਤੂੰ ਤੇਰੇ ਨਹੀਂ ਚੱਲੂਗੀ ਮਰਜ਼ੀ, ਹੁਣ ਮਰਜ਼ੀ ਤਾਂ ਮੈਂ ਕਰੂੰ ਕਰੂੰ।
ਦੇ ਦਾਂਗੇ ਸੱਠ ਦਾ,
ਲੈ ਤੇਰੇ ਦਿਮਾਗ ਤੇ ਲੋਡ ਪੈ ਗਿਆ, ਭਰਾਵਾਂ ਦੇ ਭਰਾ ਦੇਖਦੇ ਆ ਵੀ ਤੂੰ ਕਿੰਨੇ ਦਾ ਦੇਂਗਾ।
ਹੋਰ ਸੱਠ ਦਾ ਦੇ ਦਾਂਗੇ।
ਨਹੀਂ ਨਹੀਂ ਦੇਂਗਾ।
ਹੋਰ ਤੂੰ ਕਰ ਦੇ, ਕੋਈ ਚੱਕਰ ਨਹੀਂ।
ਜਦੋਂ ਮੇਰੇ ਟਰੈਕਟਰ ਨੂੰ ਤੂੰ ਉਡਾਉਣਾ ਹੁੰਦਾ ਉਦੋਂ ਉਦੋਂ ਸ਼ਰਮੇ ਤੇ ਨਹੀਂ, ਉਦੋਂ ਉਦੋਂ ਕਹਿੰਦਾ ਕਿ ਕੋਈ ਨਹੀਂ ਸ਼ਰਮਾ ਹੀ ਆ, ਦੱਸ ਕਿੰਨੇ ਦਾ
ਹੂੰ।
ਚੱਲ ਦਾ ਢਾਈ ਦਾ ਦੇ ਦਾਂਗੇ, ਹੋਰ ਦੱਸ।
ਜਾਂ ਕੁਛ ਕਹੀ ਜਾਵੇ। ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਲੈ ਜਿਓ। ਠੀਕ ਹੈ ਗੱਲ। ਸਤਨਾਮ ਮੋਬਾਈਲ ਮੋਬਾਈਲ ਨੰਬਰ ਕਿੰਨਾ?
ਦੇ ਦਾਂਗੇ ਯਾਰ, ਮੈਂ ਆਪਦੀ ਦੇ ਦੇ, ਕੋਈ ਚੱਕਰ ਨਹੀਂ।
ਨਾ ਕਿੰਨਾ ਬੋਲ ਤੇਰਾ।
ਸੱਤ ਸੌ ਪੂਰਾ ਤਿਰਾਨਵੇਂ ਛਪੰਜਾ ਦੋ ਸੌ ਉਨਾਨਵੇਂ।
ਲੈ ਜੀ ਸਤਨਾਮ ਨਾਲ ਕਰ ਲਓ ਕੰਟੈਕਟ। ਪਹਿਲਾਂ ਇਹ ਗੱਲ ਕਰਦਾ ਹੁੰਦਾ ਸੀ ਸਤਨਾਮ ਕਿ ਸ਼ਰਮੇ ਨਾਲ ਕਰ ਲਓ ਕੰਟੈਕਟ, ਅੱਜ ਮੈਂ ਕਹਿ ਰਿਹਾ ਜੀ ਸਤਨਾਮ ਨਾਲ ਕਰ ਲਓ ਕੰਟੈਕਟ।
ਹੂੰ। ਹੂੰ।
ਹਜ਼ਾਰ ਰੁਪਿਆ ਚਾਬੀ ਨਾਲ ਸਤਨਾਮ ਤੋਂ ਆਵਾਂਗੇ ਤੇ ਇੱਕ ਡੰਮੀ ਟਰੈਕਟਰ ਮੈਂ ਆਪਦੇ ਕੋਲੋਂ ਦੇਊਂਗਾ।
ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਜੇ ਤੁਹਾਨੂੰ ਇੰਜਨ ਦਾ ਕੋਈ ਤੇਲ ਤੂਲ ਤੁਹਾਨੂੰ ਮਾੜਾ ਲੱਗਿਆ, ਨਵਾਂ ਤੇਲ ਪਾ ਕੇ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਠੀਕ ਹੈ ਸਤਨਾਮ।
ਠੀਕ ਆ, ਠੀਕ ਆ, ਬਸ।
ਆਪਾਂ ਇੰਜਨ ਕਰਤਾ ਅੱਜ ਸਤਨਾਮ।
ਇਹ ਬਾਅਦ ਆ ਗਿਆ ਫਾਰਮ।
ਉਸ ਤੋਂ ਬਾਅਦ ਆ ਗਿਆ ਫਾਰਮ ਪੰਜਾਹ ਬਾਈ, ਸਾਰਾ ਓਰੀਜਨਲ ਟਰੈਕਟਰ ਆ ਤੇ ਓਕੇ ਆ।
ਹੂੰ। ਹੂੰ। ਹੂੰ।
ਤੇ ਟਾਇਰ ਅੱਧੇ ਕੁ ਟਾਇਰ ਆ ਵੀਰੇ, ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਹਾਂ। ਹੂੰ।
ਪੰਜਾਬ ਨੰਬਰ ਇੱਕ ਪੈਂਹਠ ਲਿਖਿਆ ਜੀ, ਟਰੈਕਟਰ ਤੇ ਮਿਲੂਗਾ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ।
ਇੱਕ ਪੈਂਤੀ ਦਾ।
ਹਾਂ, ਉਸ ਤੋਂ ਬਾਅਦ ਆ ਗਿਆ ਉਨਤਾਲੀ ਐਮ ਐਮ ਮਾਸਟਰ ਮਾਈਲੇਜ।
ਠੀਕ ਹੈ ਜੀ। ਐਮ ਐਮ ਉਨਤਾਲੀ ਟਰੈਕਟਰ ਇਹ ਵੀ ਕੋਕਾ ਹੀ ਆ, ਪਾਵਰ ਸਟੀਅਰਿੰਗ।
ਹਾਂ, ਜਿੰਨੇ ਦਾ ਟਰੈਕਟਰ ਉਨਾ ਹੀ ਲੋਨ ਹੋ ਜੂ ਟਰੈਕਟਰ ਤੇ। ਮੂਹਰਲੇ ਟਾਇਰ ਨਵੇਂ ਆ ਬਿਲਕੁਲ ਗੁੱਡੀਅਰ ਦੇ, ਪਿਛਲੇ ਹੈਗੇ ਬਾਈ ਅੱਸੀ ਪਚਾਸੀ ਪੈਸੇ ਟਾਇਰ, ਫੁੱਲ ਲੋਨ ਹੋ ਜੂ ਟਰੈਕਟਰ ਤੇ।
ਹੂੰ। ਅੱਸੀ ਪਚਾਸੀ ਪੈਸੇ ਮੌਜ।
ਟਰੈਕਟਰ ਚਾਰ ਪਚੱਤਰ ਰੇਟ ਲਿਖਿਆ, ਟਰੈਕਟਰ ਦੇਵਾਂਗੇ ਚਾਰ ਲੱਖ ਚਾਲੀ ਹਜ਼ਾਰ ਦਾ। ਯੈਸ ਨੋ ਹੀ ਹੈ ਇਹ, ਯੈਸ ਨੋ ਹੀ ਆ।
ਚਾਰ ਚਾਲੀ ਦਾ। ਅੱਗੇ ਆ ਗਿਆ ਝੋਟਾ।
ਉਦੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ ਵੀਹ ਮਾਡਲ।
ਉੱਨੀ ਮਾਡਲ।
ਪਿਛਲੇ ਟਾਇਰ ਬਾਈ ਨੱਬੇ ਪਚਾਨਵੇਂ ਪੈਸੇ ਆ, ਮੂਹਰਲੇ ਬਾਈ ਸੱਠ ਕੁ ਪੈਸੇ ਆ।
ਹੂੰ।
ਟਰੈਕਟਰ ਸੋਹਣਾ ਬਹੁਤ ਆ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਲੱਗਿਆ, ਡੰਡਾ ਫੱਟੀ ਸਭ ਕੁਝ ਨਾਲ ਆ।
ਹੂੰ।
ਤੇ ਮੂਹਰਲਾ ਬੈਂਪਰ ਵੀ ਘੈਂਟ ਲੱਗਿਆ ਹੋਇਆ ਜੀ, ਆਪਣਾ ਤੇਲ ਵਾਲੀ ਟੈਂਕੀ ਲੱਗੀ ਆ, ਟੈਂਕੀ ਬਣੀ ਹੋਈ ਆ।
ਟੈਂਕੀ ਬਣੀ ਹੋਈ ਆ। ਹੂੰ।
ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਛੇ ਲੱਖ ਦਾ।
ਛੇ ਲੱਖ ਦਾ।
ਉਦੋਂ ਬਾਅਦ ਆ ਗਿਆ ਦੋ ਸੌ ਪੈਂਹਠ, ਕੋਕਾ ਪੀਸ ਹੀ ਆ ਬਾਈ ਇਹ ਤਾਂ।
ਦੋ ਸੌ ਪੈਂਹਠ।
ਮੂਹਰਲੇ ਟਾਇਰ ਹੈਗੇ ਆ ਜੀ ਨੱਬੇ ਪਚਾਨਵੇਂ ਪੈਸੇ, ਪਿਛਲੇ ਹੈਗੇ ਪੰਤਾਲੀ ਕੇ ਪੈਸੇ ਟਾਇਰ।
ਜਮਾ। ਹਾਂਜੀ।
ਠੀਕ ਹੈ ਗੱਲ। ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ,
ਹੂੰ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ ਜੀ। ਟਰੈਕਟਰ ਦੇਵਾਂਗੇ ਇਹ ਤੁਹਾਨੂੰ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ, ਇੱਕ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਪੈਂਹਠ ਦਾ। ਅੱਗੇ ਆ ਗਿਆ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਗਗਨੇ ਕੋਲੇ ਆ ਜਾ, ਉਹ ਕੱਪੜਾ ਮਾਰੀ ਜਾਂਦਾ ਗਗਨਾ।
ਭਰਾਵਾਂ ਗਗਨੇ ਕੋਲੇ ਆ ਜਾ। ਡੀ ਆਈ ਹੋਰ ਦਿਖਾਉਣੀ।
ਗਗਨੇ ਕੀ ਹਾਲ ਆ? ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਹੋਰ ਠੀਕ ਠਾਕ? ਵਧੀਆ ਜੀ, ਵਧੀਆ।
ਉਸ ਤੋਂ ਬਾਅਦ ਨਾ ਇਹ ਆ ਗਏ ਆਪਣੇ ਕੁਲਵੀਰ ਬਾਈ ਦੇ ਟਰੈਕਟਰ ਆ।
ਹੂੰ
ਇਹ ਚੁਰਾਨਵੇਂ ਮਾਡਲ ਆ, ਐਚ ਆਰ ਚੁਰਾਨਵੇਂ ਆ ਬਾਈ, ਸੌਰੀ ਯਾਰ, ਇੱਕੀ ਮਾਡਲ ਆ ਯਾਰ।
ਚੁਰਾਨਵੇਂ,
ਇੱਕੀ ਮਾਡਲ ਲੱਗਦਾ ਨਹੀਂ ਬਾਈ ਟਰੈਕਟਰ, ਟਰੈਕਟਰ ਤਾਂ ਐਂ ਲੱਗਦਾ ਚੌਵੀ ਪੱਚੀ ਹੁੰਦਾ ਓਏ।
ਪਹਿਲੀ ਪਾਰਟੀ ਦੇ ਨਾਲ। ਹਾਂ,
ਕੰਡੀਸ਼ਨ ਪੱਚੀ ਜਿੰਨੀ ਹੈ
ਨਹੀਂ ਨਹੀਂ, ਮੈਂ ਉਹੀ ਗੱਲ ਕਰਦਾ ਯਾਰ। ਆ ਦੇਖੀ, ਆਹ ਦੇਖ ਯਾਰ, ਫੋਮੇ ਪਈਆਂ ਸਾਰੀਆਂ, ਆਹ ਦੇਖੀ, ਆਹ ਦੇਖ।
ਪੱਚੀ ਮਾਡਲ ਹੁੰਦਾ। ਸਹੀ ਗੱਲ ਆ ਸਾਰੇ।
ਇਹ ਗਗਨੇ ਕਿਸ ਨੇ ਸਾਂਭ ਕੇ ਕਿੱਥੇ ਰੱਖਿਆ ਯਾਰ ਇਹ?
ਬਾਈ ਯਾਰ, ਬੰਦੇ ਨੇ ਨਾ ਮਤਲਬ ਅਹ, ਨਾਲ ਜਿਵੇਂ ਸਹਾਇਕ ਟਰੈਕਟਰ ਦੇ ਤੌਰ ਤੇ ਰੱਖਿਆ
ਨਹੀਂ, ਸਾਈਕਲ ਤੌਰ ਤੇ ਤਾਂ ਰੱਖਿਆ, ਸਾਈਕਲ ਸਾਈਕਲ ਵੀ ਨਹੀਂ ਰਹਿੰਦਾ ਇਸ ਰੂਟ ਤਾਂ।
ਹੂੰ
ਬਈ ਯਾਰ, ਸਮਾਈ ਲੋਕਾਂ ਦੀ ਬੜੇ ਬੜੇ ਪਈ ਆ।
ਨਹੀਂ,
ਇਹਦਾ ਮਤਲਬ ਮੀਟਰ ਚੱਲਿਆ ਚੌਦਾਂ ਸੌ ਤੇ ਕੁਛ ਘੰਟੇ,
ਹੂੰ ਹੂੰ
ਚੌਦਾਂ ਸੌ ਚੱਲੇ ਲੱਗਦਾ ਹੀ ਨਹੀਂ ਇਹ।
ਤੇ ਭਾਵੇਂ ਆਪਾਂ ਢਾਈ ਸੌ ਤੇ ਕਰ ਦਈਏ,
ਮੈਂ ਉਹੀ ਗੱਲ ਕਰਦਾ। ਆ ਦੇਖ, ਦੇਖੀ ਇੱਥੇ ਮਾਰੀ ਕੈਮਰਾ ਬਾਈ ਯਾਰ, ਵਿੱਚ ਵੀ ਹਤੇ ਨਾ
ਕੰਡੀਸ਼ਨ ਢਾਈ ਸੌ ਘੰਟੇ ਵਾਲੀ ਪਈ ਹੈ।
ਹੂੰ
ਯਾਰ, ਬਾਹਰੋਂ ਦਾ ਛੱਡ, ਉਰੇ ਲਿਆ।
ਆ ਆ ਆ ਆ ਵੇ
ਹੂੰ ਸਾਰਾ ਹੀ ਉਹ
ਆਹ ਦੇਖ ਯਾਰ,
ਬਾਈ
ਹੈ
ਬੰਦੇ ਨੇ ਇਹ ਰੱਖਿਆ ਕਿਵੇਂ ਆ, ਸਮਝ ਨਹੀਂ ਆਉਂਦੀ।
ਬਾਈ ਜੀ, ਗਿਣਤੀ ਦੇ ਬਣਤੀ ਵਾਰੀ ਧੋਤਾ ਇਹ
ਉਰੇ ਆ, ਇਹ ਇੱਥੇ ਮਾਰ।
ਓਰੀਜਨਲ। ਹੂੰ ਹੂੰ ਕੀ ਨਾਲ ਦੇ ਟਾਇਰ।
ਕੀ ਮਾਡਲ ਹੈ
ਚਾਰੇ ਟਾਇਰ ਨਾਲ ਦੇ ਆ। ਤੇ ਗਗਨੇ ਜਿਹਨੇ ਕਿਸੇ ਨੇ ਨਵਾਂ ਲੈਣਾ, ਮੈਂ ਕਹਿੰਦਾ ਯਾਰ ਗਗਨੇ ਕੋਲ ਕਿਉਂ ਨਾ ਭੱਜਿਆ ਹੋਵੇ ਕੋਈ।
ਬਾਈ, ਹਾਰ ਪਾ ਕੇ ਲੈ ਜੀ ਟਰੈਕਟਰ, ਨਵੇਂ ਨਵੇਂ ਨਾਲੋਂ ਚੰਗਾ ਹੈ ਪੂਰਾ।
ਹਾਂ, ਸਹੀ ਗੱਲ, ਸਹੀ ਗੱਲ ਆ।
ਗਗਨੇ ਕਿੰਨੇ ਦਾ?
ਬਈ ਯਾਰ, ਲਿਖਿਆ ਹੀ ਪਿਆ ਚਾਰ ਪੈਂਤੀ ਲਿਖਿਆ।
ਚਾਰ ਪੈਂਤੀ ਲਿਖਿਆ। ਕਿੰਨੇ ਦਾ?
ਵੈਸੇ ਤਾਂ ਸਕੀਮ ਨਾਲ ਤਾਂ ਇਹ ਲਿਆ ਸੀਗਾ ਵੀ ਆਪਾਂ ਇਹ ਟਰੈਕਟਰ ਚਾਰ ਲੱਖ ਪੈਂਤੀ ਚਾਲੀ ਹਜ਼ਾਰ ਦਾ ਵੇਚਾਂਗੇ, ਹੁਣ ਆਪਾਂ ਮੁੱਲ ਚਾਰ ਪੈਂਤੀ ਕਰਿਆ,
ਹਾਂ, ਮੰਦੇ ਦੀ ਨਿਸ਼ਾਨੀ ਆ।
ਟਰੈਕਟਰ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਵੀਹ ਹਜ਼ਾਰ।
ਕੁਛ ਕਹੀ ਜਾਵੇ, ਚਾਰ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਭਰਾ ਤੋਂ। ਠੀਕ ਹੈ ਗੱਲ, ਲਾਸਟ ਦੇ ਵਿੱਚ ਬਾਈ ਦਾ ਨੰਬਰ ਵੀ ਦੇਵਾਂਗੇ ਆਪਾਂ।
ਆਪਣਾ ਨੰਬਰ ਨੰਬਰ।
ਆ ਚਾਰ ਸੌ ਪਚੱਤਰ ਵੀ ਆਪਣਾ।
ਇਹ ਵੀ ਆਪਣੇ ਚਾਰ ਸੌ ਪੰਦਰਾਂ ਆ ਸਾਰੇ।
ਠੀਕ ਹੈ ਗੱਲ ਬਾਈ, ਵੀਡੀਓ ਤਾਂ ਲੱਗੀ ਚ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ। ਮੇਰਾ ਕੰਟੈਕਟ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।